ਬਟਾਲਾ ਪੁਲਿਸ ਵਰਦੀ ਮੀ ਵਿੱਚ ਦੋ ਜਗ੍ਹਾ ਤੇ ਬਟਾਲਾ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ ਬਟਾਲਾ ਦੇ ਗਾਂਧੀ ਕੈਂਪ ਅਤੇ ਸ਼ੇਖਪੁਰਾ ਮੰਡਲ ਵਿੱਚ ਬਟਾਲਾ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਗਈ ਜਿਸ ਦੌਰਾਨ ਐਸਐਸਪੀ ਬਟਾਲਾ ਹੇਲ ਕਾਸੀ ਮੀਰ ਨੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ ਆਹ ਤੁਹਾਨੂੰ ਵੀ ਸੁਣਾਉਂਦੇ ਆਂ ਆ ਜਿਹੜਾ ਜਿੱਥੇ ਆਪਾਂ ਖੜੇ ਨੇ ਸ਼ੇਖਪੁਰ ਇਹ ਪਹਿਲਾ ਡਰੱਗ ਹੌਟਸਪੌਟ ਮੰਨਿਆ ਜਾਂਦਾ ਸੀਗਾ ਇਸ ਤਰ੍ਹਾਂ ਦੀ ਰੈਪਿਊਟੇਸ਼ਨ ਸੀਗੀ ਪਰ ਜਦੋਂ ਦਾ ਸਰਕਾਰ ਦੀ ਮੁਹਿੰਮ ਜੁੱਧ ਨਸ਼ਿਆ ਵਿਰੁੱਧ ਸਟਾਰਟ ਹੋਈ ਉਸ ਤੋਂ ਬਾਅਦ ਡਿਸਟ੍ਰਿਕਟ ਪੁਲਿਸ ਨੇ ਫੋਕਸ ਤਰੀਕੇ ਨਾਲ ਇੱਥੇ ਕਾਫੀ ਫੋਕਸ ਕਰਕੇ ਇੱਥੇ ਕਾਫੀ ਸੁਧਾਰ ਹੋਇਆ ਇੱਥੇ ਅਸੀਂ ਕਾਫੀ ਪਰਚੇ ਦਰਜ ਕੀਤੇ ਮੁਲਜ਼ਮ ਗ੍ਰਿਫਤਾਰ ਹੋਏ ਤਾਂ ਉਹ ਰੈਪਿਊਟੇਸ਼ਨ ਨਹੀਂ ਹੈ ਪਰ ਫਿਰ ਵੀ ਅਸੀਂ ਇਸ ਏਰੀਆ ਤੇ ਪਾਰਟਿਕੂਲਰਲੀ ਫੋਕਸ ਕਰ ਰਹੇ ਨੇ ਤਾਂ ਇਹਦੇ ਵਿੱਚ ਦੋ ਸਬ-ਡਿਵੀਜ਼ਨ ਦੀ ਅਸੀਂ ਅੱਜ ਫੋਰਸ ਲਾਈ ਹੈ ਤਾਂ ਉਸ ਤਰਜ਼ ਦੇ ਤਹਿਤ ਅਸੀਂ ਕਾਸੋ ਕਰ ਰਹੇ ਨੇ ਨਾ ਸਿਰਫ ਇੱਥੇ ਬਲਕਿ ਜਿਹੜਾ ਗਾਂਧੀ ਕੈਂਪ ਬਟਾਲੇ ਦੇ ਵਿੱਚ ਇੱਕ ਹੌਟਸਪੌਟ ਮੰਨਿਆ ਜਾਂਦਾ ਹੈ ਉੱਥੇ ਵੀ ਅਸੀਂ ਕਰ ਰਹੇ ਜਿਹੜੀ ਐਕਸਰਸਾਈਜ਼ ਕਾਸੋ ਦੀ ਇਟ ਇਸ ਬੀਂਗ ਕੈਰੀਡ ਅਕ੍ਰੋਸ ਪੰਜਾਬ ਤਾਂ ਉਸੇ ਤਹਰ ਕਰੀਬਨ 150 ਦੀ ਜਿਹੜੀ ਫੋਰਸ ਹੈ ਇਥੇ ਸੱਦੀ ਗਈ ਹੈ ਟ ਵਿਲ ਬੀ ਕੈਰੀਇੰਗ ਦਾ ਕਾਸੋ ਇਹਦੇ ਵਿੱਚ ਜਿਸ ਤਰ੍ਹਾਂ ਇਹਦੀ ਇੱਕ ਰੈਪਿਊਟੇਸ਼ਨ ਸੀਗੀ ਕਿ ਇਹ ਡਰਗ ਹੌਟਸਪੌਟ ਹੈ ਤਾਂ ਕਾਸੋ ਦਾ ਖਸੂਸੀ ਤੌਰ ਤੇ ਇਹ ਫਾਇਦਾ ਹੁੰਦਾ ਹੈ ਕਿ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਹੈ ਉਹਨਾਂ ਦੀ ਚੈਕਿੰਗ ਹੋ ਜਾਂਦੀ ਹੈ ਇੱਕ ਡੈਟਰੈਂਸ ਉੱਤੇ ਕ੍ਰੀਏਟ ਹੁੰਦਾ ਹੈ ਬਾਕੀ ਜਿਹੜੇ ਦੂਜੇ ਜਿਹੜੇ ਲੋਕ ਸਾਡੇ ਨਾਲ ਮਿਲਦੇ ਹੈ ਇੱਕ ਪਬਲਿਕ ਕੌਨਫੀਡੈਂਸ ਮੇਜਰ ਹੈ ਕੌਨਫੀਡੈਂਸ ਬਿਲਡਿੰਗ ਮੇਜਰ ਹੈ ਤਾਂ ਜਦੋਂ ਦਾ ਇਹ ਮੁਹਿੰਮ ਸਟਾਰਟ ਹੋਈ ਹੈ ਯੋਗ ਨਸ਼ਾ ਵਿਰੋਧ ਉਹਦੇ ਵਿੱਚ 694 ਪਰਚੇ ਬਟਾਲਾ ਪੁਲਿਸ ਨੇ ਦਰਜ ਕਰ ਲਏ ਹੈਗੇ ਨੇ ਤਾਂ ਇਹਦੇ ਜੇ 100 ਸੌਰੀ 1121 ਮੁਲਜ਼ਮ ਫੜੇ ਗਏ ਨੇ ਚੌਥੇ ਇਹਦੇ ਵਿੱਚ ਅਸੀਂ ਕਰੀਬਨ 182 ਲੋਕਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਸੇ ਪੰਜਾਬ ਦੇ ਉੱਤੇ ਜਿਹੜੇ ਲੋਕਾਂ ਦੀ ਟਿਪ ਸਾਡੇ ਕੋਲ ਆndੀਆਂ ਹੈ 170 ਜਿਹੜੇ ਮੁਕਦਮੇ ਹੈ ਕੇਵਲ ਲੋਕਾਂ ਦੀ ਟਿਪਸ ਦੇ ਉੱਤੇ ਹੀ ਅਸੀਂ ਦਰਜ ਕਰ ਪ੍ਰਾਪਰਟੀਆਂ ਕਰੀਬਨ 650 ਪ੍ਰੋਪੋਜ਼ਲ ਸਾਡੇ ਫ੍ਰੀਜ਼ ਹੋ ਚੁੱਕੇ ਨੇ ਉਹਦੇ ਵਿੱਚ ਕੁੱਲ ਮਿਲਾ ਕੇ 110 ਮੁਲਜ਼ਮ ਹੈ ਉਹਨਾਂ ਦੀ ਪ੍ਰਾਪਰਟੀਆਂ ਅਸੀਂ ਫ੍ਰੀਜ਼ ਕਰ ਚੁੱਕੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੈਗੀ ਉਹਨਾਂ ਵੱਲੋਂ ਤਾਂ ਉਹਦੀ ਜਿਹੜੀ ਵੈਲਿਊਏਸ਼ਨ ਹੈ ਕਰੀਬਨ 35 ਕਰੋੜ ਰੁਪਏ ਦੀ ਹੈਗੀ ਐਂਡ ਇਹ ਪ੍ਰੋਸੈਸ ਹੁਣ ਸਾਡਾ ਅਜੇ ਵੀ ਚੱਲਦਾ ਪਿਆ ਹੈ ਜਿਹੜੇ ਵੀ ਕਮਰਸ਼ਲ ਕੇਸਸ ਦੇ ਵਿੱਚ ਤਾਂ ਅਸਰ ਹੁੰਦੇ ਆ ਤਾਂ ਉਹਨਾਂ ਤੇ ਉਸੇ ਫੋਕਸ ਕਰ ਰਹੇ ਨੇ ਤਾਂ ਕਾਫੀ سارے ਸਾਡੇ ਪ੍ਰੋਪੋਜ਼ਲਸ ਇਨ ਪਾਈਪਲਾਈਨ ਆ ਪੀ 1 ਪੰਜਾਬੀ ਟੀਵੀ ਦੀ ਲਾਪਰੇਖ ਖੁਸ਼ੀਪੁਰ ਦੀ ਖਾਸ ਰਿਪੋਰਟ